ਗੈਰੂ ਜੀ ਕਿ ਪਤੇ ਤੁਹਾਡਾ ਨਾਂ ਕੀ ਬਾਬਾ ਜੀ ਮੇਰਾ ਨਾਂ ਜਸਮਨ ਸਿੰਘ ਹੈੜਾ ਨਾ ਜਨਤਕਤਰ ਵੀ ਕੀ ਹੈ ਅਗਰਾਹਾਂ ਜਨਤਕਤਰ ਜ਼ਿਲ੍ਹਾ ਫਤੇਗੁਰ ਸਾਹ ਇਹ ਸਾਡੀ ਟੀਮ ਆਈ ਹੈ ਸਾਰੀ ਸਾਨੂੰ ਪਤਾ ਲੱਗਿਆ ਜਿਸ ਵੇ ਪੀ ਅਤੇ ਸੰਦਰਾ ਦੇ ਇੱਕ ਬੱਚੇ ਦੇ ਘਰ ਛਾਪਾ ਪੈ ਗਿਆ ਪਰ ਇਹ ਜਿਹੜੀਆਂ ਨਕਾਉਣੀਆਂ ਹਲਕਤਾਂ ਇਹ ਸਰਕਾਰ ਦੀਆਂ ਵਿੱਚ ਸਰਕਾਰ ਦਾ ਹੱਥ ਹੈ ਇਹ ਆ ਕੇ ਲਖਨਊ ਤੋਂ ਆ ਕੇ ਇਹ ਛਾਪਾ ਮਾਰਿਆ ਤੇ ਬੱਚੇ ਨੂੰ ਡਰਾਇਆ ਸਾਰਾ ਪਰਿਵਾਰ ਸਹਿਮਿਆ ਬਹੁਤ ਅਰ ਅਸੀਂ ਥੋੜੇ ਡੇਟ ਹੋ ਗਏ ਜੇ ਕਿਤੇ ਮੌਕੇ ਤੇ ਆ ਜਾਂਦੇ ਅਸੀਂ ਉਹਨਾਂ ਨੂੰ ਦਾਦ ਦੇ ਵਿੱਚ ਸਰਾ ਕਿਹ ਰਿਹਾ ਅਸੀਂ ਆ ਕੇ ਸਾਰਾ ਕੁਝ ਉਹ ਕੋਈ ਚੱਕ ਕੇ ਦੇ ਜਿਵੇਂ ਮੋਬਾਈਲ ਲੈ ਗਏ ਲੈਪਟਾਪ ਲੈ ਗਏ ਹੋਰ ਵੀ ਸਮਾਨ ਨਿੱਜੀ ਚੱਕਿਆ ਉਹਨਾਂ ਨੇ ਉਹ ਅਸੀਂ ਕੁਝ ਵੀ ਲਿਜਾਣ ਦਿੰਦੇ ਜੇ ਪੇਰਾ ਪਹਿ ਜਾਂਦਾ ਤਾਂ ਉਹਨਾਂ ਨੂੰ ਇੱਥੇ ਬੰਦੀ ਬਣਾਉਂਦੇ ਅਸੀਂ ਆ ਬਹੁਤ ਉਹਨਾਂ ਨੇ ਹਰਕਤ ਕੀਤੀ ਹੈ ਜਦੋਂ ਕਿ ਇੱਥੇ ਸਰਕਾਰ ਨੂੰ ਵੀ ਧਿਆਨ ਅੰਦਾਜ਼ੀ ਕਰਨੀ ਚਾਹੀਦੀ ਹੈ ਤੇ ਸਾਡੀਆਂ ਹੋਰ ਟੀਮਾਂ ਵੀ ਆਈਆਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਅਸੀਂ ਪਰਿਵਾਰ ਨਾਲ ਹੁਣ ਵੀ ਖੜੇ ਹਾਂ ਤੇ ਅੱਗੇ ਵੀ ਖੜਾਂਗੇ ਵਾਜੂ ਜੀ ਕਾਕਲ ਸਾਹਿਬ ਹੈ ਕਿ ਭਾਵੇਂ ਜੀਦਰ ਕੀ ਨਾਮ ਹੈ ਜੀ ਆਪਣੇ ਮੇਰਾ ਪ੍ਰਤਪਾਲ ਸਿੰਘ ਹੈਗਾ ਤੇ ਮੇਰੇ ਕੋਲੇ ਪੂਰੇ ਸਰਵਾ ਪੰਜਾਬ ਦੀ ਜਨਰਲ ਸਕੱਤ ਦੀ ਜ਼ਿੰਮੇਵਾਰੀ ਹੈਗੀ ਤੇ ਸਾਡੀ ਇਹ ਟੀਮ ਪਟਿਆਲੇ ਤੋਂ ਆਈ ਇੱਥੇ ਅੱਜ ਮੈਂ ਵਿਦਿਆਰਥੀ ਜਿਹੜਾ ਸਾਫਕਾ ਵਿਦਿਆਰਥੀ ਐਸਐਫ ਦਾ ਕਾਲਕੁੰਨ ਰਹਿ ਗਿਆ ਦਮਨ ਪ੍ਰੀਤ ਉਹਦੇ ਕਰ ਐਨਆਈ ਦੀ ਰੇਡ ਪਈ ਹੈਗੀ ਅਸੀਂ ਉਹਦੇ ਬਰੋਦਰ ਤੋਂ ਜਾਣਕਾਰੀ ਲੈਣ ਇੱਥੇ ਪਹੁੰਚੇ ਸੀਗੇ ਪਹਿਲਾਂ ਵੀ ਅਸਲ ਵਿੱਚ ਐਨਆਈ ਜਿਹੜੀ ਹੈਗੀ ਹੈ ਉਹ ਲਖਨਊ ਸਾਡੇ ਤੋਂ ਦਰਜ ਕੇ ਐਫਆਈਆਰ ਹੈਗੀ ਅੰ 2023 ਦੀ ਉਹਦੇ ਤਹਿਤ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਮਾਰ ਰਹੀ ਹੈ ਉਹਦੇ ਕੋਈ ਨਾਮ ਨਹੀਂ ਹੈਗੀ ਉਹ ਅੰਨੇ ਐਫ ਆਈ ਆਰ ਹੈ ਖੁੱਲੀ ਹੈ ਤੇ ਉਹ ਵੱਖ-ਵੱਖ ਥਾਵਾਂ ਤੇ ਰੇਡ ਮਾਰ ਕੇ ਅਸਲ ਵਿੱਚ ਇਹ ਕਹਿ ਰਿਹਾ ਹੈ ਵੀ ਤੁਹਾਡੇ ਕਿਸੇ ਵਿਚਾਰ ਨਾਲ ਮੌਬਾਦ ਵਿਚਾਰ ਨਾਲ ਕੋਈ ਪਾਰਟੀ ਨਾਲ ਜੁੜਾਅ ਸੰਬੰਧ ਹੈਗੀ ਪਰ ਉਹ ਇੱਕ ਪਹਿਲਾਂ ਨਾ ਪਹਿਲਾਂ ਜੜ੍ਹ ਇਹ ਹੈਗੀ ਵੀ ਇੱਕ ਵਿਚਾਰਨ ਤੇ ਪਾਬੰਦੀ ਲਾਈ ਹੋਈ ਹੈ ਕ੍ਰਿਮੀਨਲਾਈਜ਼ ਕੀਤਾ ਹੋਇਆ ਉਹ ਜਿਹੜਾ ਅਸੀਂ ਜਮੂਰਗਾ ਸਾਹਿਬ ਸਮਝਦੇ ਹੈਗੇ ਵੀ ਕਿਸੇ ਵਿਚਾਰ ਦੇ ਉੱਤੇ ਬੰਦੀ ਨਹੀਂ ਲੁਣੀ ਕਹਿੰਦੇ ਵਿਚਾਰ ਨੂੰ ਵਿਚਾਰਾਂ ਆਧਾਰ ਤੇ ਨਹੀਂ ਲੜਿਆ ਜਾਣਾ ਕਹਿੰਦਾ ਜੇ ਉਹਨਾਂ ਦੀ ਕੋਈ ਹੋਰ ਹਿੰਸਕ ਕਾਰਵਾਈ ਹੈਗੀ ਉਹਦੇ ਉੱਤੇ ਕੋਈ ਉਹ ਜਿਹੜੇ ਛੱਦ ਦੇ ਜਿਹੜੇ ਇਹ ਕਾਨੂੰਨ ਉਹ ਆਈਪੀਸੀ ਦੇ ਜਾਂ ਹੁਣ ਮੀਨਸ ਬਣ ਗਿਆ ਉਹ ਤੱਕ ਕੋਈ ਕਾਰਵਾਈ ਕੀਤੀ ਜਾ ਜਾ ਸਕਦੀ ਹੈ ਪਰ ਪੰਜਾਬ ਦੇ ਵਿੱਚ ਜਿਹੜੇ ਸਾਥੀ ਆ ਇਹ ਹੁਣ ਪੰਜ ਸਾਲ ਤੋਂ ਘਰੇ ਰਹ ਰਹੇ ਹੈਗਾ ਐਸੀ ਕੋਈ ਗੱਲ ਨਹੀਂ ਪਹਿਲਾਂ ਵੀ ਜਿਹੜੇ ਸਾਥੀ ਸਾਡੇ ਚੰਡੀਗੜ੍ਹ ਦੇ ਕੈਦੀ ਪ੍ਰਧਾਨ ਦੀ ਉੱਪਰ ਵੀ ਛਾਪਾ ਪਿਆ ਸੀ ਮੰਦਿਰ ਮੰਦਿਰ ਦੇ ਉੱਪਰ ਇੱਕ ਵਕੀਰ ਆ ਜੇ ਹੈਗਾ ਉਹਨਾਂ ਨੇ ਉਹਨੂੰ ਗ੍ਰਿਫਤਾਰ ਕੀਤਾ ਹੋਇਆਗਾ ਉਹਨਾਂ ਦੀ ਕੋਈ ਇਹ ਜਿਹੀ ਐਕਟੀਵਿਟੀ ਨਹੀਂ ਹੈਗੀ ਇੱਕ ਵਿਚਾਰ ਨੂੰ ਕ੍ਰਿਮੀਨਲਾਈਜ਼ ਕਰਨ ਵਾਸਤੇ ਇਹ دہشت ਲੋਕਾਂ ਨੂੰ دہشت ਰਿਆ ਕਰਨ ਵਾਸਤੇ ਛਾਪੇ ਪੈ ਰਹੇ ਹੈਗੇ ਤਾਂ ਕਿ ਇਹਨਾਂ ਨੂੰ ਵੀ ਖਰਾਬ ਕੀਤਾ ਜਾਵੇ ਉਹ ਲਿਖਣਾਉ ਸਕਦੇ ਆ ਇਹਨੂੰ ਸਾਥੀ ਦਮਨਪ੍ਰੀਤ ਨੂੰ ਪਿਛਲੇ ਮਹੀਨੇ ਲਿਖਣਾਉ ਸਕਦਿਆ ਗਿਆ ਪੂਰਾ ਜਿਹੜਾ ਦਿਨ ਇੰਟਰੋਗੇਟ ਕੀਤਾ ਗਿਆ ਹੁਣ ਫੇਰੇ ਦੇ ਘਰੋਂ ਆ ਕੇ ਰੇਡ ਕਰਕੇ ਦੋ ਫੋਨ ਇੱਕ ਲੈਪਟਾਪ ਇੱਕ ਪੈਨ ਡਰਾਈਵ ਕੁਝ ਕਾਪੀਆਂ ਉਹ ਲੈ ਗਏ ਯਾਰ ਉਹਨਾਂ ਦੇ ਕੋਈ ਕਾਪੀਆਂ ਨਹੀਂ ਲੈ ਕੇ ਗਈ ਨਾਲੇ ਜੇ ਫੋਨ ਵੀ ਹੈ ਵੀ ਉਹ ਉਹਨੇ ਕਾਪੀ ਕਰਕੇ ਲੈ ਜਾਂਦੇ ਜਿਹੜੀ ਹੁਣ ਫੋਨ ਅਗਲੇ ਨੇ ਵਰਤਨੇ ਆ ਲੈਪਟਾਪ ਵਰਤਨੇ ਆ ਫੋਨ ਨਹੀਂ ਲੈ ਕੇ ਜਾਣੇ ਜਹੀਂ ਵੀ ਬਾਕੀ ਜਿਹੜੀ ਹੈਗੀ ਹੈ ਵੀ ਇਹ ਐਕਸੇ ਪਾਸੇ ਦੇ ਲੋਕਾਂ ਨੂੰ ਦਹਿਸ ਜਿਆਦਾ ਕਰਨ ਵਾਸਤੇ ਇਹ ਸਾਰੀਆਂ ਗਾਰਮੀਆਂ ਪੰਜਾਬ ਸਰਕਾਰ ਦੇ ਵਿੱਚ ਸ਼ਾਮਲ ਹੈਗੀ ਕਿਉਂਕਿ ਐਨਆਈ ਦੀ ਰੇਡ ਉਹ ਆਪੇ ਨੇ ਨਾਲ ਵੀ ਜਿਹੜੇ ਸਾਥੀ ਦੱਸ ਦੇਗੇ ਦੇ ਨਾਲ ਪੰਜਾਬ ਦੀ ਪੁਲਿਸ ਦੇ ਵੀ ਆਦਮੀ ਸੀਗੇ ਤੇ ਅਸੀਂ ਕਹਿੰਦੇ ਆ ਵੀ ਇਹ ਜਿਹੜੀ ਐਨਆਈਏ ਜਿਹੜੀ ਬਣੀ ਸੀਗੀ ਉਹ ਅਸਲ ਵਿੱਚ ਕੋਈ ਦਸਤ ਕਰਦੀ ਨੂੰ ਰੋਕਣ ਵਾਸਤੇ ਕੋਈ ਜਿਹੜੇ ਹੈਗੇ ਦੂਜਾ ਨਸ਼ਿਆਂ ਨੂੰ ਰੋਕਣ ਵਾਸਤੇ ਬਣੀ ਸੀ ਇਹ ਅਸਲ ਵਿੱਚ ਪ੍ਰਭਾਵ ਇਹ ਦਿੱਤਾ ਜਾ ਰਿਹਾ ਵੀ ਇਹ ਬੰਦੇ ਬਹੁਤ ਖਤਰਨਾਕ ਹੈਗੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਅਸੀਂ ਇਹਦਾ ਬੰਦ ਕਰਦੇ ਆ ਸਾਰੇ ਪੰਜਾਬ ਦੇ ਲੋਕਾਂ ਨੂੰ ਜਮੂਰੀ ਲੋਕਾਂ ਨੂੰ ਸੱਦਾ ਦਿੰਦੇ ਆ ਵੀ ਇਹ ਜਿਹੜੇ ਜਿਹੜੇ ਰੇਡ ਹੈਗੇ ਇਹਨਾਂ ਦਾ ਵਿਰੋਧ ਕੀਤਾ ਜਾਵੇ ਪੰਜਾਬ ਸਰਕਾਰ ਨੂੰ ਵੀ ਇਹ ਜਿਹੜੇ ਇਸ ਕਿਸਮ ਦੀ ਐਨਆਈਏ ਦੀ ਪੰਜਾਬ ਦੇ ਵਿੱਚ ਇਸ ਕਿਸਮ ਦੀ ਖੁੱਲੀ ਦਖਲਅੰਦਾਜ਼ੀ ਹੈ ਪੰਜਾਬ ਸਰਕਾਰ ਨੂੰ ਵੀ ਇਸ ਦਾ ਵਿਰੋਧ ਕਰਨਾ ਬੰਦ ਹੈ ਤੁਹਾਡਾ ਸ਼ੁਭਨਾਮ ਮੈਂ ترسیਮ لال ਸਕੱਤਰਤਾ ਮੈਂਬਰ ਹਾਂ ਜਮੂਰੀਦ ਕਾਰਸਦਾ ਪੰਜਾਬ ਕੋਈ ਗੱਲਬਾਤ ਹੋਈ ਹੈ ਤੁਹਾਡੀ ਦਮਨ ਨਾਲ ਕੀ ਹਾਂ ਦਮਨ ਨਾਲ ਗੱਲਬਾਤ ਹੋਈ ਹੈ ਦਮਨ ਦਾ ਕਹਿਣਾ ਸੀ ਕਿ ਉਹਨਾਂ ਉਹ 5 ਵਜੇ ਆਏ ਹੈ 10 ਵਜੇ ਤੱਕ 5 ਘੰਟੇ ਕਰਦੇ ਕਿਸੇ ਵੀ ਮੈਂਬਰ ਨੂੰ ਬਾਹਰ ਨਹੀਂ ਜਾਣ ਦਿੱਤਾ ਹੈਗਾ ਸਾਡੀ ਕੱਲੀ-ਕੱਲੀ ਹਰ ਇੱਕ ਚੀਜ਼ ਨੂੰ ਫਰੋਲੇ ਜਾਂਦੇ ਹੋਏ ਉਹ ਸਾਰੇ ਫੋਨ ਸੀਜ਼ ਕਰਕੇ ਬਾਹਰ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਨਹੀਂ ਦੇਣ ਦਿੱਤੀ ਇਹਦੇ باوجود ਵੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਗਿਆ ਪਿੰਡ ਦੇ ਕੁਝ ਲੋਕ ਇਕੱਠੇ ਵੀ ਹੋਏ ਪਰ ਉਹਨਾਂ ਨੇ ਕਿਸੇ ਨੂੰ ਵੀ ਘਰ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਸਾਡੀਆਂ ਚੀਜ਼ਾਂ ਸਰਚ ਕਰਕੇ ਮੇਰੇ ਦੋ ਮੋਬਾਈਲ ਲੈਪਟਾਪ ਪੈਨ ਡਰਾਈਵ ਉਹ ਨਾਲ ਲੈ ਗਏ ਅਸੀਂ ਜਮੂਰੀਤ ਬੈਂਕ ਬੈਂਕ ਦੀਆਂ ਕਾਪੀਆਂ ਅਸੀਂ ਜਮੂਰੀਤ ਕਾਰ ਸਭਾ ਵੱਲੋਂ ਇਸ ਗੱਲ ਦਾ ਹੀ ਵਿਰੋਧ ਕਰਦੇ ਆ ਕਿ ਅਸਲ ਵਿੱਚ ਕਿਸੇ ਦੀ ਵੀ ਕੋਈ ਨਿੱਜੀ ਹਰਾਸਤ ਦੇ ਚੀਜ਼ਾਂ ਜਿਹੜੀਆਂ ਨਿੱਜੀ ਸੰਪਤੀ ਦੀਆਂ ਚੀਜ਼ਾਂ ਹੈਗੀਆਂ ਉਹਨਾਂ ਦੀ ਕਾਪੀ ਕਰਕੇ ਲਿਜਾ ਸਕਦੇ ਹੈਗੇ ਉਹਨਾਂ ਨੂੰ ਐਸ ਤੰਗ ਨਾਲ ਕਨਫਿਸਟ ਕਰਨਾ ਕਿ ਉਹ ਉਹਨੂੰ ਇੱਕ ਤਰ੍ਹਾਂ ਨਾਲ ਮੁਜਰਮ ਸਿੱਧ ਕਰਨ ਵਾਲੀ ਗੱਲ ਬਣਦੀ ਹੈਗੀ ਇਸ ਕਿਸਮ ਦੀ ਵਰਤਾਰੇ ਦੀ ਅਸੀਂ ਜਮੂਰੀਤ ਘਰ ਸਭਾ ਵੱਲੋਂ ਨਿਖੇਧ ਕਰ ਕੋਈ ਜੀ ਵੀ ਗੱਲ ਹੋ ਰਹੀ ਪਿੰਡ ਨੂੰ ਵੀ ਘੇਰਾ ਪਾਇਆ ਗਿਆ ਸਾਰੇ ਪਿੰਡ ਦੇ ਵਿੱਚ ਲੋਕਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ ਨਾ ਕਿਸੇ ਨੂੰ ਫੋਨ ਕਰਨ ਦਿੱਤਾ ਗਿਆ ਨਾਗੌਰ ਜ਼ਰ ਤੋਂ ਅਨਾਊਂਸਮੈਂਟ ਕਰਨ ਦਿੱਤੀ ਹੈ। ਇਹ ਵੀ ਕਿ ਪਿੰਡ ਦੇ ਵਿੱਚ ਜਿਸ ਤਰ੍ਹਾਂ ਜੇ ਕੋਈ ਬਹੁਤ ਵੱਡਾ ਮੁਜਰਮਾ ਉਹ ਤੇ ਛਾਪਾ ਮਾਰਿਆ ਹੁੰਦਾ ਹੈ ਅਸੀਂ ਤਰ੍ਹਾਂ ਦੀ ਗੱਲ ਕੀਤੀ ਹੈ ਕਿ ਇਹ ਜੀ ਨਿਖੇਧੀ ਕਰਨੀ ਬਾਕੀ। ਜੀ ਸਰ ਕਹਾਂ ਨਾ ਸਸੀ ਕਾ ਜੀ ਮੇਰਾ ਨਾਮ ਚਰਨਜੀਤ ਹੈ ਸਿਧਰੌੜ ਪਿੰਡ ਤੋਂ। ਇਹ ਜੋ ਰੇਡ ਮਜੀਆ ਐਨਆਈ ਦੀ ਇਹ 5:00 ਵਜੇ ਦੇ ਕਰੀਬ ਆਈ ਸੀਗੀ। ਇਹ 10:00 ਵਜੇ ਤੱਕ ਰੇਡ ਮਜੀਆ ਜੀ ਤੇ ਉਹਦੇ ਦੋ ਮੋਬਾਈਲ ਇੱਕ ਲੈਪਟਾਪ ਤੇ ਇੱਕ ਪੈਨ ਡਰਾਈਵ ਸੀਗੀ ਤੇ ਦੋ ਬੈਂਕ ਦੀਆਂ ਕਾਪੀਆਂ ਇਨ ਨਾਲ ਲੈ ਕੇ ਯਾਨੀ ਇਹ ਉਹਨਾਂ ਨੂੰ ਵੈਸੇ ਤਾਂ ਫੋਟੋ ਕਾਪੀ ਕਰਕੇ ਲੈ ਜਾਣਾ ਚਾਹੀਦਾ ਲੈ ਕੇ ਜਾਣਾ ਜੇ ਚਾਹੀਦਾ ਸੀਗਾ ਤੇ ਲੈ ਕੇ ਉਹ ਸਾਰੇ origignal ਕਾਪੀਆਂ ਜੋ ਵੀ ਸੀਗੀਆਂ ਉਹਨਾਂ ਦੀਆਂ ਉਹ ਨਾਲ ਲੈ ਕੇ ਤੇ ਪਿੰਡ ਦੇ ਵਿੱਚ ਸਹਿਮ ਦਾ ਮੌਲ ਹੈ ਜੀ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਏਕੇਰਾ ਬੰਦੀ ਵੀ ਕਰੀ ਹੋਈ ਸੀਗੀ ਉਹਨਾਂ ਨੇ ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਸਵੇਰੇ 5 ਵਜੇ ਪਿੰਡ ਦੇ ਵਿੱਚੋਂ ਫੋਨ ਆਇਆ ਜੀ ਨਾਲੇ ਬਾਬਾ ਜੀ ਸੀਗੇ ਉਹਨਾਂ ਦੇ ਘਰ ਦੇ ਨਾਲ ਆਏ ਉਹਨਾਂ ਦਾ ਫੋਨ ਆਇਆ ਜੀ ਇੱਕ ਪੱਤਰਕਾਰ ਸੀ ਗਈ ਉਹਨਾਂ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ ਹਾਂਜੀ ਹੋਈ ਹੈ ਉਹਨਾਂ ਨੇ ਸੈਮ ਦਾ ਮਾਹੌਲ ਹੈ ਬਹੁਤ ਡਰੀ ਹੋਏ ਨੇ ਉਹਨੂੰ ਪਤਾ ਹੀ ਜਦੋਂ ਐਜੀ ਪਹਿਲਾਂ ਕਿ ਕਿ ਵੀ ਰਹੇ ਨਹੀਂ ਨਹੀਂ ਬਹੁਤ ਵਧੀਆ ਮੁੰਡਾਈ ਇਹ ਪਿੰਡ ਦੇ ਵਿੱਚ ਇੱਕ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਪੜ੍ਹਦੇ ਸੀਗੇ ਪੰਜਾਬ ਯੂਨੀਵਰਸਿਟੀ ਪ੍ਰਧਾਨ ਸੀਗੇ ਉੱਥੇ ਰਹੇ ਆਏ 5 ਸਾਲ ਅੱਜ ਤੋਂ 5 ਸਾਲ ਪਹਿਲਾਂ ਤਾਂ ਇਹ ਛੱਡ ਕੇ ਆਏ ਘਰੇ ਨਜ਼ੀਬਾਪੂਏ ਜਿਹੜੇ ਬਿਮਾਰ ਰਹਿੰਦੇ ਆ ਬਿਮਾਰ ਰਹਿੰਨੇ ਕਰਕੇ ਇਹ ਉੱਥੋਂ ਜੋ ਵਿਪ੍ਰਾਈ ਸੀਗੀ ਛੱਡ ਕੇ ਇੱਥੇ ਘਰ ਦਾ ਸਾਥ ਦੇ ਸੀਗੀ ਕਾਰੋਬਾਰ ਠੀਕ ਹੈ ਸੰਸਿਕਾ ਆਪਣੇ ਘਟਕੇ ਦੇ ਚੇਅਰਮੈਨ ਰਹੇ ਹੋ ਤੁਸੀਂ ਇਸ ਘਟਨਾ ਨੂੰ ਕੀ ਕਿਵੇਂ ਦੇਖਦੇ ਹੋ ਆ ਵੇਖੋ ਮੈਂ ਇਹ ਕਹਿਣਾ ਚਾਹਾਂਗਾ ਕਿ ਅਸੀਂ ਕਿਉਂਕਿ ਜਮਹੂਰੀ ਅਧਿਕਾਰ ਖੇਤਰ ਵੱਲ ਆਏ ਹਾਂ ਇੰਜ ਲੱਗ ਰਿਹਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਸਟੇਟ ਹੈ ਨਾ ਪਾਲਿਸ ਸਟੇਟ ਬਣਦੀ ਜਾ ਰਹੀ ਹੈ ਡੈਮੋਕਰੈਟਿਕ ਸਟੇਟ ਤੋਂ ਇਸ ਤਰ੍ਹਾਂ ਦੀ ਸਟੇਟ ਬਣ ਜਾਣਾ ਕਿ ਜੇ ਕੋਈ ਵਿਦਿਆਰਥੀ ਆਪਣੀਆਂ ਜਥੇਬੰਦੀਆਂ 'ਚ ਕੰਮ ਕਰਦਾ ਇਹ ਕੋਈ ਨੌਜਵਾਨ ਲੋਕਾਂ ਦੇ ਜਮਹੂਰੀ ਹੱਕਾਂ ਦੀ ਗੱਲ ਕਰਦਾ ਜੇ ਕੋਈ ਹੋਰ ਲੋਕ ਜਿਹੜੇ ਕਿਸਾਨ ਜਿਹੜੇ ਨੇ ਆਪਣੀਆਂ ਜਿਹੜੀਆਂ ਮੰਗਾਂ ਲਈ ਕੰਮ ਕਰਦੇ ਆ ਮਜ਼ਦੂਰ ਆਪਣੇ ਹੱਕਾਂ ਲਈ ਲੜਦੇ ਨੇ ਕੋਈ ਕਮਿਊਨਿਟੀ ਜਿਹੜੀ ਹੈ ਉਹ ਆਪਣੇ ਹੱਕਾਂ ਲਈ ਲੜਦੀ ਹੈ ਜਿਵੇਂ ਪੰਜਾਬ ਦੇ ਵਿੱਚ ਸਿੱਖ ਕਮਿਊਨਿਟੀ ਕਈ ਵਾਰੀ ਆਪਣੇ ਹੱਕਾਂ ਲਈ ਲੜਦੀ ਹੈ ਤਾਂ ਸਟੇਟ ਉਹਨਾਂ ਨੂੰ ਡੈਮੋਕਰੈਟਿਕ ਜਿਹੜੇ ਰਾਈਟਸ ਮਿਲੇ ਹੋਏ ਨੇ ਉਹਨਾਂ ਦੇ ਉੱਤੇ ਉਹਨਾਂ ਦੇ ਅਨੁਸਾਰ ਮੰਗ ਵੀ ਨਹੀਂ ਕੋਈ ਕਰਨ ਦੇ ਰਹੀ ਹੁਣ ਇਹ ਲੜਕਾ ਹੈ ਪੜਦਾ ਰਿਹਾ ਹੈ ਆਪਣੀ ਜਥੇਬੰਦੀ ਚ ਰਿਹਾ ਹੈ ਕੰਮ ਕਰਦਾ ਰਿਹਾ ਹੈ ਰੋਜ ਅਥੇ ਬੰਦੀ ਕੋਈ ਇਸ ਤਰ੍ਹਾਂ ਦੀ ਤਾਂ ਹੈ ਨਹੀਂ ਸੀ ਕਿ ਸਟੇਟ ਨਾਲ ਟਾਉਣ ਲਈ ਕਿ ਬਹੁਤ ਵੱਡਾ ਕੰਮ ਕਰਦੀ ਹੋਵੇ ਉਹ ਜਥੇਬੰਦੀਆਂ ਜਿਹੜੇ ਕਿਉਂਕਿ ਜਿਹੜਾ ਨੌਜਵਾਨ ਵਰਗ ਹੁੰਦਾ ਬੜਾ ਜਾਗਰੂਕ ਹੁੰਦਾ ਇਹ ਕਿਤਾਬਾਂ ਵੀ ਪੜਦੇ ਨੇ ਇਹਨਾਂ ਨੂੰ ਪਤਾ ਲੱਗਦਾ ਸੋਸਾਇਟੀ 'ਚ ਕੀ ਹੋ ਰਿਹਾ ਇੰਟਰਨੈਸ਼ਨਲੀ ਕੀ ਹੋ ਰਿਹਾ ਨੇਸ਼ਨਨਲੀ ਕੀ ਹੋ ਰਿਹਾ ਤਾਂ ਇਹ ਸਟੇਟ ਡਰਦੀ ਕਿਉਂ ਹੈ ਇਹਨਾਂ ਨੌਜਵਾਨਾਂ ਤੋਂ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜਦੇ ਓ ਨੂੰ ਆ ਕੇ ਕਿਤਾਬਾਂ ਫਰੋਲਦੇ ਨੇ ਉਹ ਫਿਰ ਕਹਿੰਦੇ ਨੇ ਅੱਛਾ ਵੀ ਇਹ ਕਿਤਾਬ ਪੜ ਕੇ ਤੂੰ ਤਾਂ ਬਹੁਤ ਖਤਰਨਾਕ ਕੰਮ ਕਰ ਰਿਹਾ ਹੈ ਉਹ ਕਿਤਾਬਾਂ ਛਪੀਆਂ ਹੋਈਆਂ ਨੇ ਪਬਲਿਸ਼ ਹੋਈਆਂ ਹੋਈਆਂ ਨੇ ਮਾਰਕੀਟ ਦੇ ਵਿੱਚ ਨੇ ਬੱਚਿਓ ਪੜ੍ਹਦੇ ਆਂ ਪੜ੍ਹ ਕੇ ਇਹ ਤਾਂ ਸਟੇਟ ਹੁਣ ਕਿਸੇ ਨੂੰ ਕੁਐਸਚਨ ਹੀ ਨਹੀਂ ਕਰਨਦੇ ਨੇ ਇਹਦੀ ਕਾਰਗੁਜ਼ਾਰੀ ਤੇ ਕੋਈ ਵੀ ਜੇ ਕੋਈ ਵਿਅਕਤੀ ਕੋਈ ਸ਼ਖਸ਼ ਬੋਲਦਾ ਤਾਂ ਉਹਦੇ ਉੱਤੇ ਅਸਲਾ ਦੀਆਂ ਰੇਡਸ ਕਰਨੀਆਂ ਆ ਕੇ ਉਹਦਾ ਪਿੰਡ ਘੇਰ ਲੈਣਾ ਘਰ ਨੂੰ ਘੇਰ ਲੈਣਾ ਸਮਾਨ ਚੋੱਕ ਕੇ ਲੈ ਜਾਣਾ ਫੋਲਾ ਫਰਲੀ ਕਰਨੀ ਵੀ ਹੁਣ ਬੱਚਾ ਕਿਹੜਾ ਅਸਲਾ ਘਰ ਚ ਲਈ ਬੈਠਾ ਸੀ ਬੱਚਾ ਕਿਹੜਾ ਘਰ ਦੇ ਵਿੱਚ ਕੋਈ ਨਜਾਇਜ਼ ਸਮਾਨ ਲਈ ਬੈਠਾ ਸੀ ਉਹ ਇਹ ਕੋਈ ਸਮਗਲੰਗ ਨਹੀਂ ਕਰਦੇ ਇਹ ਕੋਈ ਹਥਿਆਰਬੰਦ ਉਹ ਨਹੀਂ ਕਰ ਰਹੇ ਤਾਂ ਮੈਂ ਸਮਝਦਾ ਕਿ ਸਟੇਟ ਜਿਹੜੀ ਆ ਉਹ ਡੈਮੋਕ੍ਰੇਸੀ ਤੋਂ ਪਰਾਂ ਜਾ ਰਹੀ ਹੈ ਪਾਲਿਸ ਸਟੇਟ ਬਣ ਰਹੀ ਹੈ ਇਸ ਤਰ੍ਹਾਂ ਦੀਆਂ ਰੇਡਸ ਹੋ ਰਹੀਆਂ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਲੋਕਾਂ ਦੇ ਜਿਹੜੇ ਹੱਕ ਨੇ ਡੈਮੋਕਰੇਟਿਕ ਉਹ ਖੋਏ ਜਾ ਰਹੇ ਨੇ ਤੁਸੀਂ ਕੀ ਸਮਝਦੇ ਹੋ ਵੀ ਪੰਜਾਬ ਗਵਰਨਮੈਂਟ ਦਾ ਵੀ ਹੱਥ ਇਹਦੇ ਵਿੱਚ ਕੋਈ ਸਰਕਾਰ ਗਵਰਨਮੈਂਟ ਇਹਨਾਂ ਨੂੰ ਅਸ਼ਿਸ਼ਟਤਾ ਕਰਦੀ ਹੋਈ ਹੈ ਕਿਉਂਕਿ ਨਹੀਂ ਤਾਂ ਪੰਜਾਬ ਗਵਰਨਮੈਂਟ ਇਸ ਗੱਲ ਤੇ ਸਟੈਂਡ ਲੈ ਸਕਦੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਕਿਉਂ ਰੇਡਸ ਕਰ ਰਹੇ ਹੋ ਪਹਿਲਾਂ ਰੇਡਸ ਹੋਈਆਂ ਉਹ ਕਿਹੜੀ ਇੱਕ ਇਸਤਰੀ ਹੈ ਸੁਖਵਿੰਦਰ ਉਹ ਕਿਸਾਨ ਯੂਨੀਅਨ ਦੀ ਹੈ ਬੰਦੀ ਦੀ ਉਹ ਮੈਂ ਕਿਹਾ ਜਰਨਲਿਸਟ ਘਤਰ ਆਉ ਉਹਦੇ ਘਰ ਰੇਡ ਮਾਰ ਰਹੇ ਹਾਂ ਉਹ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਅਜੇ ਵੀ ਬੜੇ ਨਜਾਗਰ ਹੋਕ ਨੇ ਉਹ ਇਕੱਠੇ ਹੋ ਜਾਂਦੇ ਨੇ ਔਰ ਉਹ ਕਹਿੰਦੇ ਨੇ 88% ਨਹੀਂ ਹੋਣ ਦੇਣਾ ਤਾਂ ਪੰਜਾਬ ਸਟੇਟ ਜਿਹੜੀ ਹੈ ਉਹ ਇਸ ਗੱਲ ਤੇ ਸਟੈਂਡ ਕਿਉਂ ਨਹੀਂ ਲੈਂਦੀ ਕਿ ਅਸੀਂ ਆਪਣੇ ਸਟੇਟ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਛਾਪੇ ਨੇ ਨਹੀਂ ਮਾਰਨ ਦੇਣੇ ਔਰ ਇਹਨਾਂ ਨੂੰ ਆਪੋਜ਼ ਕਰਨਾ ਚਾਹੀਦਾ ਹੈ ਔਰ ਲੋਕਾਂ ਦੇ ਨਾਲ ਖੜਨਾ ਚਾਹੀਦਾ ਪੰਜਾਬ ਗਵਰਨਮੈਂਟ ਨੂੰ ਤਾਂ ਆਇਆ ਆਉਂਦੇ ਤਾਂ ਐਡਮਿਨਿਸਟ੍ਰੇਸ਼ਨ ਹੀ ਨੇ ਨਾ ਉਹ ਡੀਸੀ ਨੂੰ ਪੁੱਛਣਗੇ ਜਾਂ ਇਥੋਂ ਦੇ ਗ੍ਰੇਸ ਖਤਰ ਨੂੰ ਪੁੱਛਣਗੇ ਫਿਰ ਉਹ ਪੁਲਿਸ ਵਾਲੇ ਨੂੰ ਐਸਐਸਪੀ ਨੂੰ ਪੁੱਛੀਏ ਤਾਂ ਹੀ ਰੇਟਸ ਹੁੰਦੀਆਂ ਨਾ ਅਸਿਸਟੈਂਸ ਤਾਂ ਇਹਨਾਂ ਦੀ ਹੈ ਨਾ ਤਾਂ ਇਹਨਾਂ ਦੀ ਉਹਨਾਂ ਦੇ ਨਾਲ ਮੈਂ ਕਹਾਂਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਦੇਖੋ ਜੀ ਸਟੇਟ ਦੀ ਕੋਈ ਵੀ ਗਵਰਨਮੈਂਟ ਐਸ ਵੇਲੇ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਆਪੋਜ਼ ਨਹੀਂ ਕਰ ਰਹੀ ਜੇ ਕਰ ਰਹੀਆਂ ਨੇ ਤਾਂ ਬੜੀਆਂ ਥੋੜੀਆਂ ਸਰਕਾਰਾਂ ਨੇ ਕਿਉਂਕਿ ਉਹਦੇ ਲਈ ਐਟ ਸਟੇਕ ਬੜਾ ਕੋ ਉਹਨਾਂ ਨੂੰ ਆਪਣੀ ਜਿਹੜੀ ਹੈ ਸਟੇਟ ਦੀ ਸਰਕਾਰ ਜਿਹੜੀ ਹੈ ਜਾਂ ਤਾਂ ਇੰਨਾ ਜ਼ੋਰਦਾਰ ਵਾਲੀ ਸਰਕਾਰ ਹੋਵੇ ਕਿ ਮੈਂ ਸਰਕਾਰ ਤੋਂ ਓੜਦੀਆ ਤੋੜ ਦੇ ਵਿੱਚ ਕੇ ਅੰਦਰ ਮੈਂ ਇਹ ਕੁਝ ਨਹੀਂ ਹੋਣ ਦੇਣਾ ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇਨਡਾਇਰੈਕਟਲੀ ਇਹ ਸਰਕਾਰਾਂ ਸਟੇਟ ਤੇ ਜਿਹੜੀਆਂ ਉਹ ਨਾਲ ਹੀ ਹੈ ਤੇ ਇਹ ਲੋਕਾਂ ਦੇ ਹੱਕਾਂ ਦੇ ਉੱਤੇ ਛਾਪ ਹੈ ਲੋਕਾਂ ਨੂੰ ਲੋਕ ਸ਼ਕਤੀ ਦੇ ਨਾਲ ਏਕਤਾ ਦੇ ਨਾਲ ਇਹਨਾਂ ਨੂੰ ਆਪੋਜ਼ ਕਰਨਾ ਚਾਹੀਦਾ ਹੈ ਤੇ ਅਸੀਂ ਏਐਫਡੀਆਰ ਵੱਲੋਂ ਇਹ ਇਹੋ ਜਿਹੀਆਂ ਜਿਹੜੀਆਂ ਰੇਟਸ ਹੁੰਦੀਆਂ ਉਹਨਾਂ ਨੂੰ ਆਪੋਜ਼ ਕਰਦੇ ਆਂ ਔਰ ਅਸੀਂ ਉਹਨਾਂ ਲੋਕਾਂ ਦੇ ਜਿਹੜੇ ਆਪਣੇ ਹੱਕ ਨੇ ਉਹਨਾਂ ਦੇ ਹੱਕ ਵਿੱਚ ਖੜਨ ਨਾਲ ਸਾਡੀ ਖੁਸ਼ੀ ਹੈ ਥੈਂਕ ਯੂ